ਮੇਰੇ ਪੁੱਤ ਦੀ ਮੌਤ ਨੂੰ ਬਿਲਕੁਲ ਕੋਈ ਮੁੱਦੇ ਦੇ ਤੌਰ ਤੇ ਨਹੀਂ ਲਿਆ ਗਿਆ ਵੀ ਕਿੰਨਾ ਵੱਡਾ ਕਤਲ ਹੈ ਔਰ ਜਿਹੜੀ ਉਸ ਤੋਂ 2 ਸਾਲ ਦੇ ਵਿੱਚ ਸਾਡੀ ਖੱਜਲ ਖੁਆਰੀ ਹੋਈ ਹੈ ਸਾਡੀ ਜਲਾਲਤ ਹੋਈ ਹੈ ਉਹਦਾ ਕਰਕੇ ਸਾਨੂੰ ਇਹ ਇਹ ਗੱਲ ਮਹਿਸੂਸ ਹੁੰਦੀ ਹੈ ਕਦੇ-ਕਦੇ ਵੀ ਮੈਨੂੰ ਕੋਈ ਇਸ ਤਰ੍ਹਾਂ ਦਾ ਕੋਈ ਵਿਸ਼ਵਾਸ ਤੋੜਾ ਮਿਲਿਆ ਨਹੀਂ ਅਜੇ ਤੱਕ ਵੀ ਕੋਈ ਕਦੇ ਕੋਈ ਮੇਰੇ ਬੱਚੇ ਦੀ ਗੱਲ ਕਰ ਸਕਦਾ ਅੱਗੇ ਲਾਰੈਂਸ ਨੂੰ ਬੀਜੇਪੀ ਉਹਦੇ 268 ਲਾ ਕੇ ਗੁਜਰਾਤ ਸੇਫ ਕਰ ਦਿੰਦੀ ਆ ਨਿਆਕੇ ਉਹ ਕਿਸੇ ਪੇਸ਼ੇ ਦੇ ਉੱਤੇ ਨਹੀਂ ਆਉਂਦਾ ਉਹਦੀ ਮਰਜ਼ੀ ਹੈ ਕਦੇ ਵੀਡੀਓ ਕਨਫਰੰਸ ਦੇ ਉੱਤੇ ਇੰਟਰਨੈਟ ਦਾ ਹੋ ਜਾਂਦਾ ਕਮਿਊਨੀਕੇਸ਼ਨ ਦਾ ਉਹ ਕਦੇ ਹਾਂ ਵੀ ਭਰ ਦਿੰਦਾ ਅਦਾਲਤ ਦੇ ਵਿੱਚ ਨਹੀਂ ਤਾਂ ਬਿਲਕੁਲ ਨਹੀਂ ਵੀ ਸਾਡੇ ਜਿਹੜੇ ਅਸੀਂ ਮੂਹਰੇ ਲਾਉਣੇ ਪੋਲੀਟਿਸ਼ੀਅਨ ਨੂੰ ਕਿਸ ਤਰ੍ਹਾਂ ਸ਼ਹਿਦ ਦੇ ਰਹੇ ਨੇ ਤੇ ਜਦੋਂ ਕੋਈ ਬੰਦਾ ਫਰौती ਦਾ ਸਤਾਇਆ ਥਾਣੇ ਦੇ ਵਿੱਚ ਜਾ ਕੇ ਆਪਣੀ ਦਰਖਾਸਤ ਦਿੰਦਾ ਤਾਂ 5 ਮਿੰਟਾਂ ਬਾਅਦ ਉਸੇ ਗੈਂਗਸਟਰ ਦਾ ਥਾਣੇ 'ਚ ਫੋਨ ਆ ਜਾਂਦਾ ਕਿੰਨਾ ਇਕ ਡਰਿਆ ਹੋਇਆ ਫਿਰ ਉਹਦੇ ਉਹ ਹੱਸ ਕੇ ਉਹ ਕਰਦੇ ਫੂਸੀ ਉੱਡਿਆ ਪੈ ਜਾਪੇ ਪਰ ਮੜਾ ਜਾ ਹੋਰ ਦੁਵੱਲੇ ਆ ਗੱਲਾਂ ਵੀਰੋ ਸਾਡੇ ਆਮ ਲੋਕਾਂ ਨਾਲ ਹੋ ਰਹੀਆਂ ਨੇ ਸੋਨੂੰ ਸਾਰੀਆਂ ਨਿੱਕੀਆਂ-ਮੋਟੀਆਂ ਗੱਲਾਂ ਜੋ ਸਾਰਿਆਂ ਦੇ ਮਨ ਦੇ ਵਿੱਚ ਅੰਦਰ ਹੁੰਦੀਆਂ ਨੇ ਉਹ ਕਹਿਣੀਆਂ ਵੀ ਚਾਹੁੰਦੇ ਨੇ ਸਿੱਧੂ ਸਾਹਿਬ ਆਏ ਸਾਡੇ ਕੋਲੇ ਪਰੰਤੂ ਕਈ ਗੱਲਾਂ ਦੇ ਵਿੱਚ ਜਿੱਦੇ ਦੀ ਜਿੱਦੇ ਦੀ ਇਹ ਇਲੈਕਸ਼ਨ ਦਾ ਸਿਸਟਮ ਾਲਾਨਿਆ ਇਸ ਬੱਚੇ ਦੀ ਗੱਲ ਬਿਲਕੁਲ ਸਹੀ ਗਈ ਹੈ ਵੀ ਕਿਸੇ ਵੀ ਲੀਡਰ ਵੱਲੋਂ ਕਿਸੇ ਵੀ ਪਾਰਟੀ ਵੱਲੋਂ ਮੇਰੇ ਪੁੱਤ ਦੀ ਮੌਤ ਨੂੰ ਬਿਲਕੁਲ ਕੋਈ ਮੁੱਦੇ ਦੇ ਤੌਰ ਤੇ ਨਹੀਂ ਲਿਆ ਗਿਆ ਵੀ ਕਿੰਨਾ ਵੱਡਾ ਕਤਲ ਹੈ ਔਰ ਜਿਹੜੀ ਉਸ ਤੋਂ 2 ਸਾਲ ਦੇ ਵਿੱਚ ਸਾਡੀ ਖੱਜਲ ਖੁਆਰੀ ਹੋਈ ਹੈ ਸਾਡੀ ਜਲਾਲਤ ਹੋਈ ਹੈ ਉਹਦਾ ਕਰਕੇ ਸਾਨੂੰ ਇਹ ਇਹ ਗੱਲ ਮਹਿਸੂਸ ਹੁੰਦੀ ਹੈ ਕਦੇ-ਕਦੇ ਵੀ ਮੈਨੂੰ ਕੋਈ ਇਸ ਤਰ੍ਹਾਂ ਦਾ ਕੋਈ ਵਿਸ਼ਵਾਸ ਤੋੜਾ ਮਿਲਿਆ ਨਹੀਂ ਅਜੇ ਤੱਕ ਵੀ ਕੋਈ ਕਦੇ ਕੋਈ ਮੇਰੇ ਬੱਚੇ ਦੀ ਗੱਲ ਕਰ ਸਕਦਾ ਹੈ ਕਿ ਤਾਂ ਤੁਸੀਂ ਇਹ ਦੇਖ ਸਕਦੇ ਹੋ ਪਹਾੜ ਜਿੱਦੇ ਦੁੱਖ ਤੋਂ ਥੋਤੋਂ ਨਿਕਲ ਕੇ ਇਲੈਕਸ਼ਨਾਂ ਲੜਦਿਆਂ ਬਹੁਤ ਵੱਡੀ ਗੱਲ ਹੈ ਔਰ ਉਹ ਵਿਅਕਤੀ ਜਿਹਦਾ ਪੰਜ ਸਟੰਟ ਪੁਆਇ ਬੈਠਾ ਹੋਵੇ ਮਨੋਵਲੋ ਦਾ ਟੁੱਟਿਆ ਹੋਵੇ ਪਰੰਤੂ ਹੋਰ ਕੋਈ ਹੱਲ ਵੀ ਨਹੀਂ ਬਚਦਾ ਪਿੱਛੇ ਫਿਰ ਹਾਂ ਜਦੋਂ ਆਪਾਂ ਸੋਚਦੇ ਆਂ ਵੀ ਅਰ ਜੇ ਮੈਂ ਆਪਦੇ ਬੱਚੇ ਦੀ ਗੱਲ ਨਹੀਂ ਰੱਖੂਗਾ ਤਾਂ ਹੋਰ ਕੌਣ ਰੱਖੂਗਾ ਫਿਰ ਜਾਂ ਸਾਨੂੰ ਇਹ ਹੈ ਵੀ ਲੀਡਰਸ਼ਿਪ ਸਾਡੇ ਸਤਕਾਰ ਜੋ ਜੋ ਕੈਂਡੀਡੇਟ ਨੇ ਸਾਨੂੰ ਇਹ ਤਾਂ ਘੱਟੋ ਘੱਟ ਲੋਕਾਂ ਦੇ ਸਾਹਮਣੇ ਵਿਸ਼ਵਾਸ ਦਿਵਾ ਕੇ ਜਾਣ ਹਾਂ ਅਸੀਂ ਇਹਦੀ ਗੱਲ ਰੱਖਾਂਗੇ ਕਿਤੇ ਜਾ ਪਰੰਤੂ ਮੈਨੂੰ ਹਲੇ ਤੱਕ ਬਿਲਕੁਲ ਵੀ ਮਹਿਸੂਸ ਨਹੀਂ ਹੋਇਆ ਵੀ ਜਿਵੇਂ ਮੇਰਾ ਕੇਸ ਜਿਵੇਂ ਮੇਰੇ ਨਾਲ ਸਾਥੀਆਂ ਨੇ ਲੜਨਾ ਚਾਹੀਦਾ ਸੀ ਹਲੇ ਤੱਕ ਮੈਂ ਉਸ ਕੇਸ ਨੂੰ ਕਿਤੇ ਵੀ ਫੁੱਟ ਆਪਣੀ ਕਰ ਸਕਿਆ ਕਿਸੇ ਵੀ ਤੰਗਣਾ ਉਹਨੂੰ ਅੱਗੇ ਰੱਖ ਨਹੀਂ ਸਕਿਆ ਕਿਸੇ ਨੇ ਉਸ ਗੱਲ ਦਾ ਨੋਟਸ ਵੀ ਨਹੀਂ ਲਿਆ ਇਸ ਗੱਲ ਦਾ 23 ਮਹੀਨੇ ਹੋ ਗਏ ਅਜ ਤੱਕ ਮੇਰੇ ਬੱਚੇ ਦੇ ਕੇਸ ਦੇ ਚਾਰਜ ਫਰੇਮ ਨਹੀਂ ਹੋ ਰਹੇ ਦੋਸ਼ੀ ਤੇ ਸਰਕਾਰ ਆਪਸ ਦੇ ਵਿੱਚ ਮਿਲੇ ਹੋਏ ਨੇ ਲਾਰੈਂਸ ਨੂੰ ਬੀਜੇਪੀ ਉਹਦੇ 268 ਲਾ ਕੇ ਗੁਜਰਾਤ ਸੇਵ ਕਰ ਦਿੰਦੀ ਐ ਨੇ ਆ ਕੇ ਉਹ ਕਿਸੇ ਪੇਸ਼ੇ ਦੇ ਉੱਤੇ ਨਹੀਂ ਆਉਂਦਾ ਉਹਦੀ ਮਰਜ਼ੀ ਹੈ ਕਦੇ ਵੀਡੀਓ ਕਾਨਫਰੰেন্স ਦੇ ਉੱਤੇ ਇੰਟਰਨੈਟ ਦਾ ਹੋ ਜਾਂਦਾ ਕਮ ਕਮਿਊਨੀਕੇਸ਼ਨ ਦਾ ਉਹ ਕਦੇ ਹਾਂ ਵੀ ਭਰ ਦਿੰਦਾ ਅਦਾਲਤ ਦੇ ਵਿੱਚ ਨਹੀਂ ਤਾਂ ਬਿਲਕੁਕੁਲ ਨਹੀਂ ਪਰ ਮੈਂ ਇਸ ਸਿਸਟਮ ਨੂੰ ਇਸ ਸਰਕਾਰਾਂ ਨੂੰ ਇਹ ਪੁੱਛਣਾ ਚਾਹੁੰਦਾ ਜਦੋਂ ਮੇਰੇ ਬੇਦੋਸ਼ੇ ਨੂੰ ਇੱਥੋਂ ਇੱਕ ਤੇ 4 ਕਿਲੋਮੀਟਰ ਤੇ ਜਾਣ ਤੇ ਬੋਲੀਆਂ ਨਾ ਭੁੱਲ ਦਿੱਤਾ ਜਾਂਦਾ ਹੈ ਤਾਂ ਲੌਰੈਂਸ ਆਪਣੀ ਪੇਸ਼ੀ ਦੇ ਉੱਤੇ ਜੋ ਚਲਾ ਜਾਊਗਾ ਤਾਂ ਸਰਕਾਰ ਨੂੰ ਕੀ ਫਿਕਰ ਪੈ ਗਈ ਇਸ ਸਿਕਿਉਰਟੀ ਦਾ ਨਹੀਂ ਪੰਜਾਬ ਦੇ ਕਮਾਊ ਪੁੱਤ ਅਸੀਂ 2-2 ਕਰੋੜ ਰੁਪਈਆ ਇੱਕ ਸਰਕਾਰ ਦੇ ਬੋਬੇ ਦੇ ਵਿੱਚ ਪਾਈਏ ਔਰ ਅਸੀਂ ਸਿਕਿਉਰਟੀ ਲਈ ਤਰਸਦੇ ਰਹੀਏ ਆਖਰੀ ਤੱਕ ਮੇਰੇ ਪੁੱਤਰ ਦੇ ਨੇ ਜਿਹੜੀਆਂ ਗੱਡੀਆਂ ਸਿਕਿਉਰਟੀ ਦੇ ਪਿੱਛੇ ਪਰੰਤੂ ਕਿਸੇ ਨੇ ਗੱਲ ਨਹੀਂ ਸੁਣੀ ਉਹ ਜੀ ਔਰ ਗੈਂਗਸਟਰ ਇੱਕ ਡੀਐਸਪੀ ਦੀ ਗਾਰਡ ਲੈ ਕੇ ਚੱਲਦੇ ਉਹਦੇ ਜਿਹੜੇ ਕੱਪੜੇ ਐ ਬ੍ਰਾਂਡਡ ਕੱਪੜੇ ਪਾਏ ਹੁੰਦੇ ਐ ਕਦੇ ਵੀ ਕਿਸੇ ਦੁਕਸ਼ੀ ਦਾ ਮੂੰਹ ਨਹੀਂ ਟੱਕਿਆ ਹੁੰਦਾ ਕਦੇ ਕਿਸੇ ਦੇ ਹੱਥ ਘੜੀ ਨਹੀਂ ਲੱਗੀ ਹੁੰਦੀ। ਉਹ ਸਾਡੇ ਮੇਰੇ ਬੈਂਕ ਕੋਰਟ ਦੇ ਵਿੱਚ ਜਾਂਦੇ ਮੇਰੇ ਇੱਕ ਛੋਟਾ ਜਿਹਾ ਬੈਗ ਪਾਏ ਮੇਰਾ ਪਰਸਨਲ ਵੈਪਨ ਹੁੰਦਾ ਉਹਦੇ ਵਿੱਚ। ਤੇ ਮੈਨੂੰ ਕਹਿੰਦੇ ਹੱਥ ਬਾਹਰ ਘੱਟੋ ਬੈਗ ਚੋਂ। ਤਾਂ ਕਿੱਡੀ ਵੱਡੀ ਗੱਲ ਐ ਲਾਈਨ ਬਣਾ ਲੈਂਦੀ ਐ ਪੁਲਿਸ ਉਹਦੇ ਨਾਲ ਪਿੱਠਾ ਜੋੜ-ਜੋੜ ਕੇ ਵੀ ਕਿਤੇ ਉਹਦੇ ਬੰਨੇ ਕੋਈ ਮੈਂ ਕਹਿੰਦਾ ਜੋ ਖਤਰਾ ਮੇਰਾ ਪੁੱਤ ਗੇਟ ਤੋਂ ਟੱਪ ਕੇ ਬਾਹਰ ਮਹਿਸੂਸ ਕਰਦਾ ਹੈ ਬਦਮਾਸ਼ ਉਹ ਖਤਰੇ ਨੂੰ ਮਹਿਸੂਸ ਕਿਉਂ ਨਾ ਕਰੇ ਸਰਕਾਰ ਦੀ ਕੁਝ ਬਿਲੀਆਂ ਹੋਈਆਂ ਭੇਡਾਂ ਪੁਲਿਸ ਦੇ ਵਿੱਚ ਮੈਂ ਸਾਰੇ ਨਹੀਂ ਕਹਿੰਦਾ ਫੋਰਸ ਸਾਰੀ ਮਾੜੀ ਹੈ ਬਿਲਕੁਲ ਉਹਦੇ ਵਿੱਚ ਕੁਝ ਬੰਦੇ ਉਹੋ ਜਿਹੇ ਮਾਰੇ ਨੇ ਜਿਹੜੇ ਗੈਂਗਸਟਰਾਂ ਦੇ ਨਾਲ ਇਸ ਕਦਰ ਵਾਲੇ ਹੋਏ ਨੇ ਜਦੋਂ ਕਿਸੇ ਨੂੰ ਫਰੋਤੀ ਦੀ ਕਾਲ ਆਉਂਦੀ ਹੈ ਮੈਂ ਪੀ ਐਚ ਡੀ ਕਰਲਾਂ ਗੈਂਗਸਟਰ ਬਾਦ ਦੇ ਉੱਤੇ ਮੈਨੂੰ ਇੰਨਾ ਮੈਂ 2 ਸਾਲਾਂ ਦੇ ਵਿੱਚ ਸਿੱਖਿਆ ਇਸ ਮਾਮਲੇ ਦੇ ਵਿੱਚ ਵੜ ਕੇ ਦੇਖਿਆ ਵੀ ਸਾਡੇ ਜਿਹੜੇ ਅਸੀਂ ਮੂਹਰੇ ਲਾਉਨੇ ਪੋਲਿਟਿਸ਼ੀਅਨ ਨੂੰ ਕਿਸ ਤਰ੍ਹਾਂ ਸ਼ਹਿਦ ਦੇ ਰਹੇ ਨੇ ਤੇ ਜਦੋਂ ਕੋਈ ਬੰਦਾ ਫਰੋਤੀ ਦਾ ਸਤਾਇਆ ਥਾਣੇ ਦੇ ਵਿੱਚ ਜਾ ਕੇ ਆਪਣੀ ਦਰਖਾਸਤ ਦਿੰਦਾ ਤਾਂ 5 ਮਿੰਟਾਂ ਬਾਅਦ ਉਸੇ ਗੈਂਗਸਟਰ ਦਾ ਥਾਣੇ 'ਚ ਫੋਨ ਆ ਜਾਂਦਾ ਕਿੰਨਾ ਇਕ ਡਰਿਆ ਹੋਇਆ ਹੈ ਫੇਰ ਉਹ ਅਸ ਕੇਵਾ ਕਰਦੇ ਫੂਸੀ ਉੱਡਿਆ ਪੈ ਜਾਪੇ ਮੜਾ ਜਾ ਹੋਰ ਦੁਵੱਲੇ ਆ ਗੱਲਾਂ ਵੀਰੋ ਸਾਡੇ ਆਮ ਲੋਕਾਂ ਨਾਲ ਹੋ ਰਹੀਆਂ ਨੇ ਮੈਂ ਸੋਨੂੰ ਚਾਹੁੰਦਾ ਸੀ ਜਿੰਨਾ ਚਿਰ ਮੇਰੇ ਵਰਗਾ ਕੋਈ ਬੰਦਾ ਅਗਰ ਉੱਥੇ ਵੱਗ ਜਾਂਦਾ ਅਸੀਂ ਮਰ ਤਾਂ ਸਕਦੇ ਹਾਂ ਪਰ ਸਾਡਾ ਕੋਈ ਮੁੱਲ ਨਹੀਂ ਲਾ ਸਕਦਾ ਸਾਨੂੰ ਇਹੋ ਜਿਹੇ ਲੀਡਰ ਲੱਭਣੇ ਪੈਣਗੇ ਜਿਹੜੇ ਸਾਡੀ ਗੱਲ ਰੱਖਣ ਅੱਗੇ ਜਾ ਕੇ ਮੈਂ ਉਹੀ ਗੱਲ ਇਹਨਾਂ ਦੇ ਚਰਨਾਂ ਦੇ ਵਿੱਚ ਗੱਲ ਰੱਖੀ ਹੈ ਵੀ ਤੁਸੀਂ ਸਾਡੀ ਗੱਲ ਸੁਣੋ ਮੈਂ ਕਿਉਂਕਿ ਮੈਨੂੰ ਤਾਂ ਪਹਿਲਾਂ ਸਾਡੇ ਚਾਹਵਨ ਵਾਲੇ ਬਹੁਤ ਕਹਿ ਦਿੰਦੇ ਬਾਪੂ ਉਠ ਗਿਆ ਜਾਵੇਂਗਾ ਬਾਪੂ ਤੂੰ ਠੱਗਿਆ ਜਾਵੇਂਗਾ ਮੈਂਨੇ ਮੇਰੇ ਮੇਰੇ ਗੱਲ ਦਿਮਾਗ ਦੇ ਵਿੱਚ ਮੈਂ ਸਾਰਿਆਂ ਨੂੰ ਯਕੀਨ ਦਿਵਾਉਣਾ ਚਾਹੁੰਨਾ ਆਪਾਂ ਕੋਈ ਵੀ ਫੈਸਲਾ ਲਵਾਂਗੇ ਸਵਮਝੇ ਲਵਾਂਗੇ ਸਾਰਿਆਂ ਦਾ ਰਾਬਤਾ ਕਰਕੇ ਲਵਾਂਗੇ ਲੀਡਰਸ਼ਿਪ ਨਾਲ ਰਿਆ ਕਰਕੇ ਲਵਾਂਗੇ ਤੇ ਜਿਵੇਂ ਕੋਈ ਹੁਕਮ ਹੋਊਗਾ ਉਹਨੇ ਉਹ ਮੈਂ ਆਪਾਂ ਅਗਲੀ ਕਾਰਵਾਈ ਆਉਦੀ ਕਰਾਂਗੇ ਸਾਰੇ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਉੱਥੇ ਉਹ ਦੱ ਜਿਆ ਕਹਿੰਦਾ ਕੋਈ ਭਾਪ ਹੋਇਆ ਗੱਲ ਵੱਧ ਘਟ ਵੀ ਕਹਿ ਗਿਆ ਮੈਂ ਤੁਹਾਡੇ ਮੈਂ ਭਾਬੀ ਕਿਉਂਦਾ ਬਾਹਰ ਵੀ ਕਰਦਾ ਤਾਂ